ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel Success Dream Classes ਦੇ ਆਨਲਾਈਨ ਪਲੇਟਫਾਰਮ ਤੇ। ਜਿਹੜੇ ਬੱਚੇ ਕਲਾਸ ਨੂੰ ਦੇਖ ਰਹੇ ਨੇ, ਸਭ ਤੋਂ ਪਹਿਲਾਂ ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਜਿਹੜਾ ਬਟਨ ਹੈਗਾ ਉਹਨੂੰ ਪ੍ਰੈਸ ਕਰੋ, ਤਾਂ ਜੋ ਅਗਲੀ ਕਲਾਸ ਬਾਰੇ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਉਹ ਆਪਣੇ ਕੋਲ ਜਿਹੜਾ ਹੈਗਾ ਟਾਈਮ ਟੂ ਟਾਈਮ ਪਹੁੰਚਦੀ ਰਹੇ। ਇਸ ਚੈਨਲ ਤੇ ਆਪਾਂ ਜਿਹੜੇ ਹੈਗੀ ਹੈ mastercadre, lecturercadre ਤੇ PSTET ਨਾਲ ਸੰਬੰਧਿਤ ਜਿਹੜੀ ਹੈਗੀ ਹੈ MCQ series start ਕੀਤੀ ਹੋਈ ਹੈ। ਇਹਦੇ ਵਿੱਚ ਆਪਾਂ ਦੋ ਜਿਹੜੇ ਸਬਜੈਕਟ ਨੂੰ ਫੋਕਸ ਕਰਾਂਗੇ, ਇੱਕ ਆਪਣਾ ਹਿਸਟਰੀ ਰਹਿਣ ਵਾਲਾ ਹੈ ਤੇ ਇੱਕ ਆਪਣਾ ਜਿਹੜਾ ਹੈਗਾ ਪੋਲਿਟੀ ਰਹਿਣ ਵਾਲਾ ਹੈ। ਸਭ ਤੋਂ ਪਹਿਲਾਂ ਆਪਾਂ ਹਿਸਟਰੀ ਨੂੰ ਲੈ ਕੇ ਚੱਲੇ ਹਾਂ ਤੇ ਇਹਦੇ ਰਿਗਾਰਡਿੰਗ ਆਪਣੇ ਜਿਹੜੇ ਹੈਗੇ 2 ਤੋਂ 3 ਟੌਪਿਕ ਕੰਪਲੀਟ ਹੋ ਚੁੱਕੇ ਨੇ। ਜਿਨ੍ਹਾਂ ਬੱਚਿਆਂ ਨੇ ਇਹ ਕਲਾਸ ਨਹੀਂ ਵੇਖੀ, ਉਹ ਜਾ ਕੇ ਇਸ ਕਲਾਸ ਨੂੰ ਜਿਹੜਾ ਹੈਗਾ ਦੇਖ ਸਕਦਾ ਹੈ। ਚਲੋ ਜੀ, ਆਪਾਂ ਆਪਣੀ ਕਲਾਸ ਵੱਲ ਵਧਦੇ ਹਾਂ। ਪਹਿਲਾ ਕੁਐਸਚਨ ਜਿਹੜਾ ਹੈਗਾ ਤੁਹਾਡੀ ਸਕਰੀਨ ਤੇ ਜਿਹੜਾ ਹੈਗਾ ਆ ਰਿਹਾ। ਹਾਂਜੀ, ਪ੍ਰਿਯਦਰਸ਼ੀ ਦੀ ਉਪਾਧੀ ਧਾਰਨ ਕਰਨ ਵਾਲੇ ਸ਼ਾਸਕਾਂ ਦੇ ਨਾਂ ਦੱਸੋ। ਆਪਾਂ ਕੱਲ ਦੀ ਕਲਾਸ ਵਿੱਚ ਪੜ੍ਹਿਆ ਸੀ ਦੇਵਨਾਮ ਪ੍ਰਿਯ, ਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਦੇਵਨਾਮ ਪ੍ਰਿਯ ਹੈਗਾ, ਪ੍ਰਿਯਦਰਸ਼ੀ ਨਹੀਂ ਹੈਗਾ। ਤੇ ਅੱਜ ਦੀ ਕਲਾਸ ਦੇ ਵਿੱਚ ਮੈਂ ਇਹ ਕੁਐਸਚਨ ਲੈ ਕੇ ਆਇਆ ਕਿ ਤੁਹਾਡਾ ਜਿਹੜਾ ਹੈਗਾ ਡਾਊਟ ਉਹ ਕਲੀਅਰ ਹੋ ਜੇ। ਦੇਵਨਾਮ ਪ੍ਰਿਯਦਰਸ਼ੀ ਦੀ ਉਪਾਧੀ ਆਪਾਂ ਵੇਖੀ ਸੀ, ਚਾਰ ਬੰਦਿਆਂ ਨੇ ਇਹ ਜਿਹੜੀ ਹੈਗੀ ਧਾਰਨ ਕੀਤੀ ਸੀ। ਤੇ ਉਹਦੇ ਵਿੱਚ ਆਪਾਂ ਪਹਿਲਾਂ ਵੇਖਿਆ ਸੀ ਅਜਾਤ ਸ਼ਤਰੂ। ਉਹਦੇ ਵਿੱਚ ਆਪਾਂ ਪਹਿਲਾਂ ਕਿਹੜਾ ਵੇਖਿਆ ਸੀ? ਅਜਾਤ ਸ਼ਤਰੂ। ਦੂਜਾ ਆਪਾਂ ਵੇਖਿਆ ਸੀ ਚੰਦਰਗੁਪਤ, ਸੌਰੀ, ਅਸ਼ੋਕ। ਦੂਜਾ ਆਪਾਂ ਵੇਖਿਆ ਸੀ ਅਸ਼ੋਕ, ਠੀਕ ਹੈ ਜੀ। ਤੀਜਾ ਜਿਹੜਾ ਆਪਾਂ ਵੇਖਿਆ ਸੀ ਉਹ ਸੀਗਾ ਤਿਸ, ਤੇ ਚੌਥਾ ਸੀਗਾ ਦਸ਼ਰਥ। ਇਹ ਦਸ਼ਰਥ ਸੀਗਾ, ਇਹ ਅਸ਼ੋਕ ਦਾ ਜਿਹੜਾ ਹੈਗਾ ਇਹ ਪੋਤਾ ਸੀਗਾ ਵੀ, ਠੀਕ ਹੈ ਜੀ। ਤੇ ਅੱਜ ਦਾ ਆਪਣਾ ਕੁਐਸਚਨ ਹੈਗਾ, ਪ੍ਰਿਯਦਰਸ਼ੀ ਦੀ ਉਪਾਧੀ ਧਾਰਨ ਕਰਨ ਵਾਲੇ ਜਿਹੜੇ ਸ਼ਾਸਕ ਕਿਹੜੇ ਸੀ? ਤਾਂ ਜਿਹੜੀ ਪ੍ਰਿਯਦਰਸ਼ੀ ਦੀ ਉਪਾਧੀ ਸੀਗੀ ਉਹ ਦੋ ਸ਼ਾਸਕਾਂ ਨੇ ਧਾਰਨ ਕੀਤੀ ਸੀ। ਉਹ ਕਿਹੜੇ ਕਿਹੜੇ ਸੀਗੇ? ਉਹ ਦੋ ਸ਼ਾਸਕਾਂ ਨੇ ਧਾਰਨ ਕੀਤੀ ਸੀਗੀ, ਇੱਕ ਤਾਂ ਸੀਗਾ ਚੰਦਰਗੁਪਤ ਮੌਰਿਆ ਤੇ ਦੂਜਾ ਸੀਗਾ ਅਸ਼ੋਕ। ਇਹੋ ਜਿਹੇ ਕੁਐਸਚਨ ਆਪਾਂ ਨੂੰ lecturercadre, mastercadre ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਤਾਂ ਤੁਸੀਂ ਕੁਐਸਚਨ ਨੂੰ ਧਿਆਨ ਨਾਲ ਪੜ੍ਹਨਾ ਹੈ, ਆਪਾਂ ਨੂੰ ਪ੍ਰਿਯਦਰਸ਼ੀ ਪੁੱਛਿਆ ਜਾਂ ਦੇਵਨਾਮ ਪ੍ਰਿਯ ਪੁੱਛਿਆ। ਤਾਂ ਆਪਣਾ ਅੱਜ ਦਾ ਪਹਿਲਾ ਕੁਐਸਚਨ ਹੈਗਾ ਉਹ ਜਿਹੜਾ ਹੈਗਾ ਵਧੀਆ ਲੈਵਲ ਦਾ ਕੁਐਸਚਨ ਹੈਗਾ, ਤੇ ਉਹਦਾ ਜਿਹੜਾ ਆਨਸਰ ਬਣੇਗਾ ਆਪਸ਼ਨ ਨੰਬਰ A, ਇਹਦਾ 1 ਐਂਡ 2 ਜਿਹੜਾ ਹੈਗਾ ਆਪਸ਼ਨ ਬਣੇਗਾ, ਚੰਦਰਗੁਪਤ ਮੌਰਿਆ ਤੇ ਅਸ਼ੋਕ। ਹਾਂਜੀ, ਨੈਕਸਟ ਕੁਐਸਚਨ ਆਪਣਾ ਹੈਗਾ, ਅਸ਼ੋਕ ਬੁੱਧ ਧਰਮ ਅਪਣਾਉਣ ਤੋਂ ਪਹਿਲਾਂ ਕਿਹੜੇ ਧਰਮ ਨੂੰ ਮੰਨਦਾ ਸੀ?
ਆਪਾਂ ਕੱਲ੍ਹ ਵੇਖਿਆ ਸੀ 261 BC ਦੇ ਵਿੱਚ ਇਹਨੇ ਇੱਕ ਯੁੱਧ ਕੀਤਾ ਸੀ, ਉਹਦਾ ਕੀ ਨਾਂ ਸੀਗਾ? ਕਲਿੰਗ ਵਾਰ। ਕਲਿੰਗ ਵਾਰ ਦੇ ਵਿੱਚ ਇਹਨੇ ਵੇਖਿਆ ਸੀ ਭਾਰੀ ਨੁਕਸਾਨ ਹੋਣ ਕਰਕੇ ਇਹ ਥੋੜ੍ਹਾ ਜਿਹਾ ਜਿਹੜਾ ਹੈਗਾ ਇਮੋਸ਼ਨਲ ਹੋ ਗਿਆ ਸੀਗਾ। ਤੇ ਇਹਨੇ ਇਮੋਸ਼ਨਲ ਹੋ ਕੇ ਬਾਅਦ ਦੇ ਵਿੱਚ ਕੀ ਕੀਤਾ ਸੀਗਾ? ਬੁੱਧ ਧਰਮ ਅਪਣਾ ਲਿਆ ਸੀਗਾ ਬਈ। ਜਦੋਂ ਬੁੱਧ ਧਰਮ ਅਪਣਾਇਆ, ਉਹ ਤਾਂ ਚਲੋ ਗੱਲ ਠੀਕ ਹੈ, ਬੁੱਧ ਧਰਮ ਅਪਣਾਉਣ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਧਰਮ ਸੀਗਾ, ਉਹ ਆਪਾਂ ਨੂੰ ਕੁਐਸਚਨ ਦੇ ਜਿਹੜਾ ਵਿੱਚ ਪੁੱਛਿਆ, ਬੁੱਧ ਧਰਮ ਅਪਣਾਉਣ ਤੋਂ ਪਹਿਲਾਂ ਇਹਨਾਂ ਦਾ ਧਰਮ ਕਿਹੜਾ ਸੀਗਾ? ਤਾਂ ਉਹ ਇਹਨਾਂ ਦਾ ਧਰਮ ਸੀਗਾ ਵੀ ਸ਼ੈਵ ਧਰਮ। ਆਪਸ਼ਨ ਨੰਬਰ ਜਿਹੜਾ ਹੈਗਾ ਉਹ A ਆਪਣਾ ਜਿਹੜਾ ਹੈਗਾ ਸਹੀ ਆਪਸ਼ਨ ਹੋ ਜਾਏਗਾ, ਸਹੀ ਆਨਸਰ ਹੋ ਜਾਏਗਾ। ਚਲੋ ਜੀ, ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਚਲੋ, ਉਸ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਆਪਣੀ ਰਿਵਾਈਜ਼ ਕਰ ਲੈਂਦੇ ਹਾਂ। ਜਿਹੜਾ ਆਪਾਂ ਇੱਕ ਰੂਲਰ ਪੜ੍ਹਿਆ ਸੀ ਚੰਦਰਗੁਪਤ ਮੌਰਿਆ, ਇਹਨੇ ਜਿਹੜਾ ਧਰਮ ਅਪਣਾਇਆ ਸੀ ਉਹ ਸੀਗਾ ਜੈਨ ਧਰਮ। ਤੇ ਇਸ ਤੋਂ ਬਾਅਦ ਜਿਹੜਾ ਆਪਾਂ ਰੂਲਰ ਪੜ੍ਹਿਆ ਸੀਗਾ ਬਿੰਦੂਸਾਰ, ਬਿੰਦੂਸਾਰ ਨੇ ਜਿਹੜਾ ਧਰਮ ਅਪਣਾਇਆ ਸੀਗਾ ਉਹ ਸੀਗਾ ਆਜੀਵਕ ਧਰਮ। ਤੇ ਮੈਂ ਤੁਹਾਨੂੰ ਇੱਕ ਕਮੈਂਟ ਦੇ ਵਿੱਚ ਇੱਕ ਕੁਐਸਚਨ ਪੁੱਛਿਆ ਸੀ, ਤਾਂ ਉਸ ਦਾ ਆਨਸਰ ਜਿਹੜਾ ਹੈਗਾ ਮੈਂ ਦੇ ਦਿੰਦਾ। ਜਿਹੜਾ ਆਜੀਵਕ ਧਰਮ ਸੀਗਾ, ਇਹਦਾ ਫਾਊਂਡਰ ਜਿਹੜਾ ਆਪਾਂ ਨੂੰ ਪੁੱਛਿਆ ਜਾਵੇ ਤਾਂ ਉਹ ਕੌਣ ਹੈਗਾ? ਉਹ ਹੈਗਾ ਮੱਖਲੀ ਗੋਸ਼ਾਲਾ। ਠੀਕ ਹੈ ਜੀ, ਓਕੇ ਜੀ, ਹਾਂਜੀ। ਨੈਕਸਟ ਕੁਐਸਚਨ ਆਪਣਾ ਜਿਹੜਾ ਹੈਗਾ, ਨੈਕਸਟ ਕੁਐਸਚਨ ਹੈਗਾ, ਬੁੱਧ ਧੰਮ ਤੇ ਸੰਘ ਦੀ ਜਾਣਕਾਰੀ ਕਿੱਥੇ ਮਿਲਦੀ ਹੈ? ਤਿੰਨ ਵਰਡ ਆਪਾਂ ਨੂੰ ਦਿੱਤੇ ਹੈ, ਬੁੱਧ, ਧੰਮ ਤੇ ਸੰਘ। ਬੁੱਧ, ਧੰਮ ਤੇ ਸੰਘ, ਇਹਨਾਂ ਦੀ ਜਾਣਕਾਰੀ ਆਪਾਂ ਨੂੰ ਪੁੱਛਿਆ ਹੈ, ਤਾਂ ਇਹ ਆਪਾਂ ਵੇਖਦੇ ਹਾਂ ਭਾਬਰੂ ਅਭਿਲੇਖ ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਹੈ ਜਾਣਕਾਰੀ ਆਪਾਂ ਨੂੰ ਮਿਲਦੀ ਹੈ। ਇਸ ਤੋਂ ਇਲਾਵਾ ਜੇ ਦੇਖਿਆ ਜਾਏ ਤਾਂ ਆਪਾਂ ਵੇਖਦੇ ਹਾਂ ਭਾਬਰੂ ਅਭਿਲੇਖ ਜਿਹੜਾ ਹੈਗਾ ਸਭ ਤੋਂ ਲੰਬਾ ਜਿਹੜਾ ਹੈਗਾ, ਸਭ ਤੋਂ ਲੰਬਾ ਅਭਿਲੇਖ, ਸ਼ਿਲਾਲੇਖ ਹੈਗਾ ਭਾਬਰੂ ਅਭਿਲੇਖ। ਤੇ ਰੁੰਮਨਦੇਈ ਦੀ ਜੇ ਗੱਲ ਕਰੀਏ ਤਾਂ ਇਹ ਕੀ ਹੈਗਾ? ਸਭ ਤੋਂ ਛੋਟਾ ਸਤੰਭ ਲੇਖ ਹੈਗਾ, ਸਭ ਤੋਂ ਛੋਟਾ ਸਤੰਭ ਲੇਖ ਹੈਗਾ। ਤੇ ਇਸ ਤੋਂ ਇਲਾਵਾ ਗਿਰਨਾਰ ਦੀ ਗੱਲ ਕਰੀਏ ਤਾਂ ਇਹ ਕੀ ਹੈਗਾ? ਇਹ ਸੁਰੱਖਿਅਤ ਅਭਿਲੇਖ ਹੈਗਾ ਵੀ। ਸਾਰਿਆਂ ਤੋਂ ਸੁਰੱਖਿਅਤ ਅਭਿਲੇਖ ਜਿਹੜਾ ਹੈਗਾ ਗਿਰਨਾਰ ਅਭਿਲੇਖ ਹੈਗਾ। ਤੇ ਗਿਰਨਾਰ ਅਭਿਲੇਖ ਦੀ ਜੇ ਖੋਜ ਦੀ ਗੱਲ ਕੀਤੀ ਜਾਵੇ, ਖੋਜ ਆਪਾਂ ਨੂੰ ਜੇ ਪੁੱਛੀ ਜਾਵੇ ਤਾਂ ਇਹ ਕਿਹਨੇ ਕੀਤੀ ਸੀ? ਇਹ ਜੇਮਸ ਟੋਡ ਨੇ ਕੀਤੀ ਸੀ, ਜੇਮਸ ਟੋਡ ਨੇ। ਹਾਂਜੀ, ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਨੈਕਸਟ ਕੁਐਸਚਨ ਆਪਣਾ ਜਿਹੜਾ ਹੈਗਾ, ਕਿਹੜੇ ਧਰਮ ਵਿੱਚ ਅਸ਼ੋਕ ਨੇ ਕਿਹਾ ਜਨਤਾ ਦੇ ਸੁੱਖ ਵਿੱਚ, ਜਨਤਾ ਦੇ ਸੁੱਖ ਵਿੱਚ ਮੇਰਾ ਸੁੱਖ ਹੈ? ਅਸ਼ੋਕ ਨੇ ਇੱਕ ਗੱਲ ਕਹੀ ਹੈ ਵੀ ਜਨਤਾ ਦੇ ਸੁੱਖ ਵਿੱਚ ਮੇਰਾ ਸੁੱਖ ਹੈ। ਇਹ ਕਿਹੜੇ ਜਿਹੜੇ ਹੈਗੇ ਲੇਖ, ਸਤੰਭ ਲੇਖ ਦੇ ਵਿੱਚ ਕਿਹਾ? ਤਾਂ ਇਹ ਤਾਂ ਆਪਣਾ ਜਿਹੜਾ ਆਨਸਰ ਆਪਾਂ ਲਾ ਲਾਂਗੇ ਵੀ ਇਹ ਜਿਹੜਾ ਹੈਗਾ ਆਪਸ਼ਨ ਨੰਬਰ ਬੀ ਇਹਦਾ ਸਹੀ ਆਨਸਰ ਹੋ ਜਾਏਗਾ। ਪਰ ਆਪਾਂ ਥੋੜਾ ਜਿਹਾ ਵੇਖਦੇ ਹਾਂ, ਜਿਹੜੇ ਅਸ਼ੋਕ ਦੇ ਅਭਿਲੇਖ ਨੇ, ਇਹਨਾਂ ਨੂੰ ਆਪਾਂ ਤਿੰਨ ਭਾਗਾਂ ਦੇ ਵਿੱਚ ਵੰਡਦੇ ਹਾਂ। ਥੋੜੇ ਜਿਹੇ ਕੰਸੈਪਟ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਅਭਿਲੇਖ ਨੇ ਅਸ਼ੋਕ ਦੇ, ਉਹਨਾਂ ਨੂੰ ਆਪਾਂ ਤਿੰਨ ਭਾਗਾਂ ਦੇ ਵਿੱਚ ਵੰਡਦੇ ਹਾਂ। ਪਹਿਲਾ ਕਿਹੜਾ ਹੈਗਾ? ਸ਼ਿਲਾਲੇਖ। ਪਹਿਲਾ ਕਿਹੜਾ ਹੈਗਾ? ਸ਼ਿਲਾਲੇਖ। ਤੇ ਦੂਜਾ ਜਿਹੜਾ ਹੈਗਾ ਉਹ ਕਿਹੜਾ ਹੈਗਾ? ਸਤੰਭ ਲੇਖ। ਠੀਕ ਹੈ ਜੀ। ਤੇ ਤੀਜਾ ਜਿਹੜਾ ਹੈਗਾ ਉਹ ਕਿਹੜਾ ਹੈ? ਗੁਹਾ ਲੇਖ। ਹਾਂਜੀ, ਤਾਂ ਜਿਹੜੇ ਸ਼ਿਲਾਲੇਖ ਨੇ, ਇਹ ਵੀ ਅੱਗੇ ਆਪਾਂ ਇਹਨਾਂ ਨੂੰ ਦੋ ਭਾਗਾਂ ਦੇ ਵਿੱਚ ਵੰਡਦੇ ਹਾਂ। ਇੱਕ ਤਾਂ ਵੱਡੇ ਹੋ ਜਾਂਦੇ ਨੇ, ਵੱਡੇ ਸ਼ਿਲਾਲੇਖ, ਤੇ ਇੱਕ ਛੋਟੇ ਹੋ ਜਾਂਦੇ ਨੇ। ਤੇ ਜਿਹੜੇ ਸਤੰਭ ਲੇਖ ਨੇ, ਇਹਨਾਂ ਨੂੰ ਵੀ ਅੱਗੇ ਆਪਾਂ ਦੋ ਭਾਗਾਂ ਦੇ ਵਿੱਚ ਵੰਡਦੇ ਹਾਂ। ਇੱਕ ਤਾਂ ਵੱਡੇ ਹੋ ਜਾਂਦੇ ਨੇ ਤੇ ਇੱਕ ਛੋਟੇ ਸਤੰਭ ਲੇਖ ਹੋ ਜਾਂਦੇ ਨੇ। ਠੀਕ ਹੈ ਜੀ। ਤੇ ਗੁਹਾ ਲੇਖਾਂ ਦੀ ਜੇ ਗਿਣਤੀ ਆਪਾਂ ਨੂੰ ਪੁੱਛੀ ਜਾਏ ਤਾਂ ਉਹ 7 ਨੇ। ਇਹ 7 ਗੁਫਾਵਾਂ ਨੇ ਤੇ ਇਹ ਇਹਨਾਂ ਦਾ ਜਿਹੜਾ ਨਿਰਮਾਣ ਹੈਗਾ ਉਹ ਅਸ਼ੋਕ ਨੇ ਕਰਵਾਇਆ ਸੀਗਾ ਬਈ। ਟੋਟਲ ਇਹ 7 ਨੇ ਤੇ ਇਹਨਾਂ ਦੇ ਵਿੱਚੋਂ ਜੇ ਆਪਾਂ ਨੂੰ ਪੁੱਛਿਆ ਜਾਏ ਅਸ਼ੋਕ ਨੇ ਕਿੰਨੀਆਂ ਗੁਫਾਵਾਂ ਬਣਾਈਆਂ ਨੇ, ਤਾਂ ਉਹ ਆਪਾਂ ਲਾਵਾਂਗੇ 3। ਤੇ ਇਹਦਾ ਇੱਕ ਪੋਤਾ ਸੀਗਾ ਦਸ਼ਰਥ, ਇਹਨੇ ਕਿੰਨੀਆਂ ਗੁਫਾਵਾਂ ਬਣਾਈਆਂ ਨੇ, ਤੇ ਇਹਦਾ ਆਪਾਂ ਆਨਸਰ ਲਾਵਾਂਗੇ 4। ਤਾਂ ਆਪਾਂ ਗੱਲ ਕਰ ਰਹੇ ਸੀਗੇ ਸਤੰਭ ਲੇਖ ਦੀ। ਸਤੰਭ ਲੇਖ ਦੇ ਵਿੱਚ ਆਪਾਂ ਨੂੰ ਪੁੱਛਿਆ ਜਾਏ ਤਾਂ ਇਹ ਸਤੰਭ ਲੇਖ ਜਿਹੜੇ ਹੈਗੇ ਨੇ ਦੋ ਕਿਸਮ ਦੇ ਹੈਗੇ ਨੇ, ਵੱਡੇ, ਛੋਟੇ। ਤੇ ਇਹਨਾਂ ਦੀ ਜੇ ਗਿਣਤੀ ਪੁੱਛੀ ਜਾਏ, ਵੱਡਿਆਂ ਦੀ ਜੇ ਗਿਣਤੀ ਪੁੱਛੀ ਜਾਏ ਤਾਂ ਇਹਨਾਂ ਦੀ ਗਿਣਤੀ ਹੈਗੀ ਹੈ 7, ਤੇ ਇਹਨਾਂ ਦੇ ਸਥਾਨ ਦੀ ਗਿਣਤੀ ਪੁੱਛੀ ਜਾਏ ਤਾਂ ਉਹ 6 ਸਥਾਨਾਂ ਤੇ ਹੈਗੇ ਨੇ। ਇਹਨਾਂ ਦੀ 7 ਲਾਈਨਾਂ ਹੈਗੀਆਂ ਨੇ। ਟੋਟਲ ਲਾਈਨਾਂ ਕਿੰਨੀਆਂ ਨੇ? 7। ਤੇ ਸਥਾਨ ਪੁੱਛੇ ਜਾਣ ਤਾਂ ਉਹ ਹੋਣਗੇ 6। ਤੇ ਸ਼ਿਲਾਲੇਖ ਦੀ ਜੇ ਆਪਾਂ ਨੂੰ ਗਿਣਤੀ ਪੁੱਛੀ ਜਾਏ, ਸ਼ਿਲਾਲੇਖ ਦੇ ਜੇ ਆਪਾਂ ਨੂੰ ਗਿਣਤੀ ਪੁੱਛੀ ਜਾਏ ਤਾਂ ਟੋਟਲ 14 ਲਾਈਨਾਂ ਇਹਦੀਆਂ ਮਿਲਦੀਆਂ ਨੇ ਆਪਾਂ ਨੂੰ, ਤੇ ਇਹ ਜਿਹੜੇ ਹੈਗੇ ਨੇ 8 ਸਥਾਨਾਂ ਤੋਂ ਜਿਹੜੇ ਆਪਾਂ ਨੂੰ ਪ੍ਰਾਪਤ ਹੁੰਦੇ ਨੇ। ਹਾਂਜੀ, ਤਾਂ ਆਪਾਂ ਨੂੰ ਜੇ ਪੁੱਛਿਆ ਜਾਏ ਚੌਥੇ ਦੇ ਸਤੰਭ ਲੇਖ ਦੇ ਵਿੱਚ ਕੀ ਹੈ, ਚੌਥੇ ਦੇ ਵਿੱਚ ਆਪਾਂ ਨੂੰ ਜੇ ਪੁੱਛਿਆ ਜਾਏ ਤਾਂ ਆਪਾਂ ਦੱਸਾਂਗੇ ਵੀ ਇਹਦੇ ਵਿੱਚ ਜਿਹੜਾ ਹੈਗਾ ਉਹ ਰਾਜੋਕਾ ਨੂੰ ਨਿਆਇਕ ਸੀਟ ਤੇ ਨਿਯੁਕਤ ਕੀਤਾ ਸੀ ਵੀ ਅਸ਼ੋਕ ਨੇ ਰਾਜੂਕਾ ਨੂੰ ਨਿਆਇਕ ਸੀਟ ਤੇ ਨਿਯੁਕਤ ਕੀਤਾ ਸੀ। ਤੇ ਪੰਜਵੇਂ ਦੇ ਵਿੱਚ ਇਹਨੇ ਕੀ ਕਿਹਾ ਸੀ? ਇਹਨੇ ਕਿਹਾ ਸੀ ਵੀ ਜਿਹੜੀ ਪਸ਼ੂ ਬਲੀ ਹੈ, ਪਸ਼ੂਆਂ ਦਾ ਜਿਹੜਾ ਸ਼ਿਕਾਰ ਹੈ ਉਹ ਬੰਦ ਕਰੋ, ਵੀ ਪਸ਼ੂਆਂ ਦਾ ਜਿਹੜਾ ਸ਼ਿਕਾਰ ਉਹਨੇ ਜਿਹੜਾ ਕਰਦੇ ਆ ਉਹਨੂੰ ਬੰਦ ਕਰੋ। ਤੇ ਜਿਹੜਾ ਦੂਜਾ ਹੈਗਾ ਉਹਦੇ ਵਿੱਚ ਇਹਨੇ ਕੀ ਕਿਹਾ? ਇਹਨੇ ਜਿਹੜਾ ਧੰਮ ਦੀ ਪਰਿਭਾਸ਼ਾ ਦਿੱਤੀ ਸੀ ਵੀ ਧੰਮ ਦੀ ਇਹਨੇ ਇੱਥੇ ਪਰਿਭਾਸ਼ਾ ਇਹਦੇ ਵਿੱਚ ਦਿੱਤੀ ਸੀ। ਹਾਂਜੀ, ਆਪਣਾ ਜਿਹੜਾ ਚੌਥਾ ਕੁਐਸਚਨ ਹੈਗਾ ਉਹਦਾ ਇਹ ਛੋਟਾ ਜਿਹਾ ਆਪਾਂ ਕਨਸੈਪਟ ਕਲੀਅਰ ਕੀਤਾ ਹੈ ਵੀ ਕਈ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਵੀ ਸ਼ਿਲਾਲੇਖ ਕਿਹੜੇ ਹੁੰਦੇ ਨੇ, ਸਤੰਭ ਲੇਖ ਕਿਹੜੇ ਹੁੰਦੇ ਨੇ ਤੇ ਗੁਹਾ ਲੇਖ ਕਿਹੜੇ, ਤਾਂ ਉਹ ਸਾਰਿਆਂ ਨੂੰ ਇੱਕੋ ਹੀ ਸਮਝਦੇ ਨੇ। ਤਾਂ ਉਹ ਇਸ ਗੱਲ ਨੂੰ ਜਿਹੜਾ ਹੈਗਾ ਧਿਆਨ 'ਚ ਰੱਖਣਾ ਹੈ। ਹਾਂਜੀ, ਨੈਕਸਟ ਕੁਐਸਚਨ ਆਪਣਾ ਜਿਹੜਾ ਹੈਗਾ ਦਿੱਲੀ ਟੋਪਰਾ ਸਤੰਭ ਲੇਖ ਵਰਤਮਾਨ ਸਮੇਂ ਵਿੱਚ ਕਿਹੜੇ ਸਥਾਨ ਤੇ ਹੈ? ਤਾਂ ਇਹਦੇ ਵੀ ਆਪਾਂ ਨੂੰ ਜਿਹੜੇ ਹੈਗੇ ਦੋ ਤਿੰਨ ਕੁਐਸਚਨ ਬਣ ਸਕਦੇ ਆ। ਦਿੱਲੀ ਟੋਪਰਾ, ਦਿੱਲੀ ਟੋਪਰਾ ਦੀ ਜੇ ਗੱਲ ਕਰੀਏ, ਦਿੱਲੀ ਟੋਪਰਾ ਵਿੱਚ ਕੀ ਹੁੰਦਾ ਹੈ? ਜਿਹੜਾ ਆਪਾਂ ਨੂੰ ਇਹਦੇ ਵਿੱਚ ਕੀ ਪੁੱਛਿਆ? ਵਰਤਮਾਨ ਸਥਾਨ, ਮਤਲਬ ਇਹਦਾ ਜਿਹੜਾ ਮੂਲ ਸਥਾਨ ਹੋਰ ਸੀਗਾ ਤੇ ਵਰਤਮਾਨ ਸਥਾਨ ਹੋਰ ਹੈਗਾ। ਤਾਂ ਉਹ ਆਪਾਂ ਵੇਖਦੇ ਹਾਂ, ਦਿੱਲੀ ਟੋਪਰਾ ਦਾ ਜਿਹੜਾ ਮੂਲ ਸਥਾਨ ਸੀਗਾ, ਤਾਂ ਉਹ ਸੀਗਾ, ਮੂਲ ਸਥਾਨ ਇਹਦਾ ਸੀਗਾ ਟੋਪਰਾ, ਠੀਕ ਹੈ ਜੀ। ਤੇ ਇਹਨੂੰ ਜਿਹੜਾ ਹੈਗਾ, ਇਹਨੂੰ ਫਿਰੋਜ਼ ਸ਼ਾਹ ਤੁਗਲਕ ਨੇ, ਇਹਨੂੰ ਫਿਰੋਜ਼ ਸ਼ਾਹ ਤੁਗਲਕ ਨੇ ਕੀ ਕੀਤਾ? ਫਿਰੋਜ਼ ਸ਼ਾਹ ਤੁਗਲਕ ਨੇ ਕੀ ਕੀਤਾ? ਇਹਨੂੰ ਦਿੱਲੀ ਦੇ ਵਿੱਚ ਜਿਹੜਾ ਹੈਗਾ ਕੀਤਾ ਸੀ ਇਹਨੂੰ ਸਥਾਪਿਤ, ਇੱਥੋਂ ਚੱਕ ਕੇ ਦਿੱਲੀ ਲੈ ਆਇਆ ਸੀਗਾ। ਤਾਂ ਇਹਦਾ ਜਿਹੜਾ ਵਰਤਮਾਨ ਆਪਾਂ ਨੂੰ ਸਥਾਨ ਪੁੱਛਿਆ ਜਾਏ ਤਾਂ ਇਹਦਾ ਦਿੱਲੀ, ਇਹਦਾ ਆਪਾਂ ਰਾਈਟ ਆਨਸਰ ਲਾਵਾਂਗੇ। ਜੇ ਆਪਾਂ ਨੂੰ ਮੂਲ ਸਥਾਨ ਪੁੱਛਿਆ ਜਾਏ ਤਾਂ ਆਪਾਂ ਇਹਦਾ ਆਨਸਰ ਲਾਵਾਂਗੇ ਟੋਪਰਾ, ਠੀਕ ਹੈ ਜੀ। ਤੇ ਇਹਦੀ ਜਿਹੜੀ ਜਾਣਕਾਰੀ ਹੈ, ਇਹਦੀ ਜਿਹੜੀ ਜਾਣਕਾਰੀ ਹੈ ਉਹ ਆਪਾਂ ਨੂੰ ਇੱਕ ਕਿਤਾਬ ਦੇ ਵਿੱਚ ਮਿਲਦੀ ਹੈ। ਉਹ ਕਿਤਾਬ ਕਿਹੜੀ ਹੈਗੀ ਹੈ? ਤਾਰੀਖ ਏ ਫਿਰੋਜ਼ ਸ਼ਾਹੀ। ਤਾਰੀਖ ਏ ਫਿਰੋਜ਼ ਸ਼ਾਹੀ ਦੇ ਵਿੱਚ ਇਹਦੀ ਜਿਹੜੀ ਹੈਗੀ ਹੈ ਆਪਾਂ ਨੂੰ ਜਾਣਕਾਰੀ ਮਿਲਦੀ ਹੈ। ਇਸ ਤੋਂ ਇਲਾਵਾ ਜੇ ਇੱਕ ਗੱਲ ਹੋਰ ਆਪਾਂ ਕਰੀਏ ਤਾਂ ਵੇਖਦੇ ਹਾਂ ਦਿੱਲੀ ਮੇਰਠ, ਦਿੱਲੀ ਇੱਕ ਮੇਰਠ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਤਾਂ ਇਹਦਾ ਜਿਹੜਾ ਮੂਲ ਸਥਾਨ ਸੀਗਾ ਉਹ ਕਿਹੜਾ ਸੀਗਾ? ਮੇਰਠ। ਤੇ ਇਹਦਾ ਜਿਹੜਾ ਵਰਤਮਾਨ ਸਥਾਨ ਹੈਗਾ ਉਹ ਕਿਹੜਾ ਹੈ? ਦਿੱਲੀ, ਠੀਕ ਹੈ ਜੀ। ਤਾਂ ਇਹਨੂੰ ਵੀ ਕਿਨੇ, ਜਿਹੜਾ ਫਿਰੋਜ਼ ਸ਼ਾਹ ਤੁਗਲਕ ਹੈਗਾ, ਇਹਨੂੰ ਵੀ ਦਿੱਲੀ ਲੈ ਆਇਆ ਸੀਗਾ। ਹਾਂਜੀ, ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਪੰਜਵੇਂ ਕੁਐਸਚਨ ਦਾ ਆਪਣਾ ਜਿਹੜਾ ਮੂਲ ਵਰਤਮਾਨ ਸਥਾਨ ਪੁੱਛਿਆ, ਉਹ ਆਪਣਾ ਏ ਆਪਸ਼ਨ ਦਿੱਲੀ ਹੋ ਜਾਏਗਾ। ਹਾਂਜੀ, ਨੈਕਸਟ ਕੁਐਸਚਨ ਆਪਣਾ ਹੈਗਾ, ਕਿਹੜੇ ਸਤੰਭ ਲੇਖ ਵਿੱਚ ਜਿਹੜੇ ਹੈਗੇ ਸੱਤ ਦੀਆਂ ਸੱਤ ਲਾਈਨਾਂ ਆਪਾਂ ਨੂੰ ਮਿਲਦੀਆਂ ਹਨ? ਜਿਹੜੇ ਆਪਾਂ ਵੇਖਦੇ ਹਾਂ ਸਤੰਭ ਲੇਖ ਦੇ ਸਥਾਨ ਹੈਗੇ ਨੇ, ਸਤੰਭ ਲੇਖ ਦੇ ਮੈਂ ਗੱਲ ਕੀਤੀ ਸੀ ਵੀ ਇਹ ਸੱਤ ਲਾਈਨਾਂ ਨੇ ਤੇ ਸੱਤ ਲਾਈਨਾਂ ਨੇ ਤੇ ਇਹਨਾਂ ਦੇ ਸਥਾਨ ਹੈਗੇ ਨੇ ਉਹ ਕਿੰਨੇ ਨੇ? 6 ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਤਾਂ ਉਹਦੇ ਵਿੱਚ ਆਪਾਂ ਨੂੰ ਪੁੱਛਿਆ ਵੀ ਕਿਹੜੇ ਸਥਾਨ ਤੇ ਆਪਾਂ ਨੂੰ ਸੱਤ ਦੀਆਂ ਸੱਤ ਲਾਈਨਾਂ ਮਿਲਦੀਆਂ ਨੇ, ਤਾਂ ਆਪਾਂ ਇੱਕ ਵਾਰੀ ਉਹ ਸਾਰੇ ਸਥਾਨ ਵੇਖ ਲੈਂਦੇ ਹਾਂ ਕਿਹੜੇ ਨੇ। ਤਾਂ ਕਿਉਂਕਿ ਆਪਾਂ ਨੂੰ ਜਿਹੜਾ ਹੈਗਾ ਕਨਸੈਪਟ ਕਲੀਅਰ ਕਰਨ ਤੋਂ ਮਤਲਬ ਹੈਗਾ, ਆਪਣਾ ਕਨਸੈਪਟ ਜਿਹੜਾ ਹੈਗਾ ਕਲੀਅਰ ਹੋਣਾ ਚਾਹੀਦਾ ਵੀ। ਤਾਂ ਆਪਾਂ ਸਾਰੇ ਸਥਾਨ ਵੇਖ ਲੈਂਦੇ ਹਾਂ। ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਇੱਕ ਆਪਣਾ ਹੈਗਾ ਦਿੱਲੀ ਟੋਪਰਾ, ਇੱਕ ਆਪਣਾ ਹੈਗਾ ਦਿੱਲੀ ਟੋਪਰਾ ਤੇ ਇੱਕ ਆਪਣਾ ਹੈਗਾ ਦਿੱਲੀ ਮੇਰਠ, ਠੀਕ ਹੈ ਜੀ। ਇੱਕ ਆਪਣਾ ਹੈਗਾ ਦਿੱਲੀ ਟੋਪਰਾ ਤੇ ਇੱਕ ਆਪਣਾ ਹੈਗਾ ਦਿੱਲੀ ਮੇਰਠ ਤੇ ਇੱਕ ਆਪਣਾ ਹੈਗਾ ਪ੍ਰਯਾਗ ਕੌਸਾਂਬੀ, ਇੱਕ ਆਪਣਾ ਹੈਗਾ ਪ੍ਰਯਾਗ ਕੌਸਾਂਬੀ ਤੇ ਇੱਕ ਆਪਣਾ ਹੈਗਾ ਲੋਰੀਆ, ਲੋਰੀਆ ਨੰਦਗੜ੍ਹ ਤੇ ਇੱਕ ਆਪਣਾ ਹੈਗਾ ਰਾਮਪੁਰਵਾ, ਤੇ ਇੱਕ ਆਪਣਾ ਹੈਗਾ ਲੋਰੀਆ ਰਾਏ। ਇਸ ਤਰੀਕੇ ਨਾਲ ਜਿਹੜੇ ਹੈਗੇ ਨੇ ਆਪਾਂ ਨੂੰ 6 ਤੇ 6 ਸਥਾਨ ਆਪਾਂ ਨੂੰ ਯਾਦ ਹੋਣੇ ਚਾਹੀਦੇ ਨੇ। ਤੇ ਆਪਾਂ ਨੂੰ ਜਿਹੜਾ ਹੈਗਾ ਸੱਤ ਦੀਆਂ ਸੱਤ ਲਾਈਨਾਂ ਦਾ ਪੁੱਛਿਆ ਵੀ ਕਿਹੜੇ ਸਥਾਨ ਤੋਂ ਆਪਾਂ ਨੂੰ ਸੱਤ ਦੀਆਂ ਸੱਤ ਲਾਈਨਾਂ ਜਿਹੜੀ ਹੈਗੀਆਂ ਮਿਲਦੀਆਂ ਨੇ, ਤਾਂ ਉਹ ਆਪਾਂ ਨੂੰ ਜਿਹੜਾ ਹੈਗਾ ਦਿੱਲੀ ਟੋਪਰਾ ਤੋਂ ਜਿਹੜਾ ਹੈਗਾ, ਦਿੱਲੀ ਟੋਪਰਾ ਜਿਹੜਾ ਹੈਗਾ ਪਹਿਲਾਂ ਹੀ ਜਿਹੜਾ ਆਪਣਾ ਸਤੰਭ ਲੇਖ ਹੈਗਾ, ਉਹਦੇ ਵਿੱਚੋਂ ਆਪਾਂ ਨੂੰ ਸੱਤ ਦੀਆਂ ਸੱਤ ਲਾਈਨਾਂ ਜਿਹੜੀ ਹੈਗੀ ਹੈ ਉਹ ਆਪਾਂ ਨੂੰ ਪੂਰੀਆਂ ਮਿਲਦੀਆਂ ਹਨ। ਤੇ ਇਹਦਾ ਜੇ ਗੱਲ ਕਰੀਏ, ਇਹਨੂੰ ਫਿਰੋਜ਼ ਸ਼ਾਹ ਤੁਗਲਕ ਕਿੱਥੇ ਲੈ ਗਿਆ ਸੀਗਾ? ਦਿੱਲੀ ਲੈ ਗਿਆ ਸੀਗਾ। ਤੇ ਮੂਲ ਸਥਾਨ ਆਪਾਂ ਨੂੰ ਪੁੱਛਿਆ ਜਾਏ ਤਾਂ ਟੋਪਰਾ ਹੈਗਾ, ਵਰਤਮਾਨ ਸਥਾਨ ਆਪਾਂ ਨੂੰ ਪੁੱਛਿਆ ਜਾਏ ਤਾਂ ਉਹ ਆਪਣਾ ਦਿੱਲੀ ਹੈਗਾ। ਹਾਂਜੀ, ਨੈਕਸਟ ਕੁਐਸਚਨ ਤੇ ਆਪਣਾ ਜਿਹੜਾ ਚੱਲਦੇ ਹਾਂ। ਹਾਂਜੀ, ਕਿਹੜੇ ਸਤੰਭ ਲੇਖ ਅਨੁਸਾਰ ਅਸ਼ੋਕ ਨੇ ਲੁੰਬਿਨੀ ਬੋਧਗਿਆ ਦੀ ਯਾਤਰਾ ਕੀਤੀ ਸੀ? ਅਸ਼ੋਕ ਨੇ ਜਿਹੜਾ ਹੈਗਾ ਬੁੱਧ ਧਰਮ ਅਪਣਾਉਣ ਤੋਂ ਬਾਅਦ, ਬੁੱਧ ਧਰਮ ਜਦੋਂ ਅਸ਼ੋਕ ਨੇ ਅਪਣਾ ਲਿਆ ਸੀ ਤਾਂ ਇਹਨੇ ਦੋ ਜਿਹੜੇ ਹੈਗੇ ਨੇ ਬੋਧੀ ਜਿਹੜੇ ਸਥਾਨ ਨੇ, ਦੋ ਜਿਹੜੇ ਬੋਧੀ ਸਥਾਨ ਨੇ, ਇਹਨਾਂ ਦੀ ਯਾਤਰਾ ਕੀਤੀ ਸੀ ਵੀ। ਤਾਂ ਉਹ ਇੱਕ ਤਾਂ ਸੀਗਾ ਲੁੰਬਿਨੀ ਤੇ ਇੱਕ ਆਪਾਂ ਪੜ੍ਹਦੇ ਹਾਂ ਬੋਧ ਗਿਆ। ਤਾਂ ਬੋਧ ਗਿਆ ਤੇ ਲੁੰਬਿਨੀ ਦੀ ਇਹਨੇ ਯਾਤਰਾ ਕੀਤੀ ਸੀ। ਤਾਂ ਲੁੰਬਿਨੀ ਦੀ ਜਿਹੜੀ ਯਾਤਰਾ ਕੀਤੀ ਸੀ ਇਹ ਆਪਣੀ ਤਾਜਪੋਸ਼ੀ ਦੇ 10ਵੇਂ ਸਾਲ, ਤੇ ਬੋਧ ਗਿਆ ਦੀ ਜਿਹੜੀ ਯਾਤਰਾ ਕੀਤੀ ਸੀ ਇਹ ਆਪਣੀ ਤਾਜਪੋਸ਼ੀ ਦੇ 20ਵੇਂ ਸਾਲ ਕੀਤੀ ਸੀ। ਤਾਂ ਇਹਦੇ ਵਿੱਚ ਆਪਾਂ ਨੂੰ ਪੁੱਛਿਆ ਵੀ ਕਿਹੜੇ ਸਤੰਭ ਲੇਖ ਦੇ ਵਿੱਚ ਇਹ ਆਪਾਂ ਨੂੰ ਜਾਣਕਾਰੀ ਮਿਲਦੀ ਹੈ। ਤਾਂ ਜੇ ਸਤੰਭ ਲੇਖ ਆਪਾਂ ਨੂੰ ਪੁੱਛਿਆ ਜਾਏ ਤਾਂ ਰੋਮਨ ਦੇਵੀ ਆਪਾਂ ਇਹਦਾ ਰਾਈਟ ਆਨਸਰ ਲਾਵਾਂਗੇ। ਤੇ ਇਹਦੇ ਵਿੱਚ ਇਹਨੇ ਜਿਹੜਾ ਹੈਗਾ ਧਾਰਮਿਕ ਕਰ ਸੀਗਾ ਉਹਨੂੰ ਜਿਹੜਾ ਹੈਗਾ ਜਮਾਂ ਹੀ ਮਾਫ ਕਰਤਾ ਸੀਗਾ। ਤੇ ਇੱਕ ਸੀਗਾ ਭਾਗ ਨਾਂ ਦਾ ਇੱਕ ਟੈਕਸ ਸੀਗਾ, ਉਹਨੂੰ ਜਿਹੜਾ ਹੈਗਾ 1/6 ਤੋਂ 1/8 ਕਰਤਾ ਸੀਗਾ ਵੀ। ਪਹਿਲਾਂ 1/6 ਲੱਗਦਾ ਸੀਗਾ ਤੇ ਇਹਨੂੰ ਘਟਾ ਕੇ 1/8 ਕਰਤਾ ਸੀਗਾ। ਹਾਂਜੀ, ਅਗਲੇ ਕੁਐਸਚਨ ਤੇ ਆਪਾਂ ਜਿਹੜਾ ਹੈਗਾ ਚੱਲਦੇ ਹਾਂ। ਨੈਕਸਟ ਕੁਐਸਚਨ ਆਪਣਾ ਹੈਗਾ, ਪ੍ਰਯਾਗ ਕੌਸਾਂਬੀ ਦਾ ਮੂਲ ਸਥਾਨ ਕੀ ਹੈ? ਆਪਾਂ ਦਿੱਲੀ ਤੇ ਟੋਪਰਾ ਦਾ ਵੇਖਿਆ, ਆਪਾਂ ਦਿੱਲੀ ਤੇ ਮੇਰਠ ਦਾ ਵੇਖਿਆ, ਤੇ ਇੱਕ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਪ੍ਰਯਾਗ ਕੌਸਾਂਬੀ। ਮਤਲਬ ਇਹਦਾ ਵੀ ਸਥਾਨ ਜਿਹੜਾ ਮੂਲ ਸੀਗਾ ਉਹ ਹੋਰ ਸੀਗਾ, ਤੇ ਮੂਲ ਸਥਾਨ ਆਪਾਂ ਨੂੰ ਪੁੱਛਿਆ ਤਾਂ ਮੂਲ ਸਥਾਨ ਆਪਾਂ ਲਾਵਾਂਗੇ ਇਹਦਾ ਕੌਸਾਂਬੀ। ਮਤਲਬ ਇਹਨੂੰ ਜਿਹੜਾ ਹੈਗਾ ਬਾਅਦ ਵਿੱਚ ਜਿਹੜਾ ਹੈਗਾ ਉਹ ਪ੍ਰਯਾਗ ਦੇ ਵਿੱਚ ਇਹਨੂੰ ਸਥਾਪਿਤ ਕੀਤਾ ਗਿਆ ਸੀਗਾ। ਤੇ ਉਹ ਕਿਹਨੇ ਕੀਤਾ ਸੀਗਾ? ਉਹ ਅਕਬਰ ਨੇ ਕੀਤਾ ਸੀਗਾ ਵੀ। ਇਹਨਾਂ ਨੂੰ ਕਿਹਨੇ ਕੀਤਾ? ਇਹਨਾਂ ਨੂੰ ਕੀਤਾ ਫਿਰੋਜ਼ ਸ਼ਾਹ ਤੁਗਲਕ ਨੇ। ਤੇ ਇਹਨੂੰ ਕਿਹਨੇ ਕੀਤਾ? ਇਹਨੂੰ ਕੀਤਾ ਅਕਬਰ ਨੇ। ਇਹ ਗੱਲ ਜਿਹੜੀ ਹੈਗੀ ਹੈ ਧਿਆਨ 'ਚ ਰੱਖਣੀ ਹੈ। ਤਾਂ ਆਪਾਂ ਨੂੰ ਪ੍ਰਯਾਗ ਕੌਸਾਂਬੀ ਦਾ ਜਿਹੜਾ ਹੈਗਾ ਮੂਲ ਸਥਾਨ ਪੁੱਛਿਆ ਤਾਂ ਮੂਲ ਸਥਾਨ ਆਪਣਾ ਜਿਹੜਾ ਹੈਗਾ option number A, sorry, option number ਜਿਹੜਾ ਹੈਗਾ ਇਹਦਾ ਬੀ ਆਪਸ਼ਨ ਜਿਹੜਾ ਹੈਗਾ ਰਾਈਟ ਹੋ ਜਾਏਗਾ। ਬੀ ਆਪਸ਼ਨ ਇਹਦਾ ਜਿਹੜਾ ਹੈਗਾ ਰਾਈਟ ਹੋ ਜਾਏਗਾ, ਕਿਉਂਕਿ ਆਪਾਂ ਨੂੰ ਜਿਹੜਾ ਹੈਗਾ ਮੂਲ ਸਥਾਨ ਪੁੱਛਿਆ, ਵਰਤਮਾਨ ਸਥਾਨ ਜੇ ਆਪਾਂ ਨੂੰ ਪੁੱਛਿਆ ਜਾਏ ਤਾਂ ਉਹ ਆਪਾਂ ਜਿਹੜਾ ਹੈਗਾ ਪ੍ਰਯਾਗ ਲਾ ਸਕਦੇ ਹਾਂ। ਹਾਂਜੀ, ਨੈਕਸਟ ਕੁਐਸਚਨ ਤੇ ਆਪਾਂ ਜਿਹੜਾ ਹੈਗਾ ਚੱਲਦੇ ਹਾਂ। ਤਾਰੀਖ ਏ ਫਿਰੋਜ਼ਸ਼ਾਹੀ ਦੀ ਰਚਨਾ ਕਿਸ ਨੇ ਕੀਤੀ ਹੈ? ਤਾਰੀਖ ਏ ਫਿਰੋਜ਼ਸ਼ਾਹੀ ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਬੁੱਕ ਹੈਗੀ ਹੈ, ਇਹ ਇੱਕ ਹੀ ਹੈਗੀ ਬੁੱਕ ਹੈਗੀ ਹੈ ਜਿਹਦੀ ਰਚਨਾ ਕਿਹਨੇ ਕੀਤੀ ਹੈ? ਜਿਹਦੀ ਰਚਨਾ ਬਰਨੀ ਨੇ ਕੀਤੀ ਹੈ ਬਈ। ਜਿਹਦੀ ਰਚਨਾ ਕਿਹਨੇ ਕੀਤੀ ਹੈ? ਬਰਨੀ ਦੀ। ਤੇ ਇਹਦੇ ਨਾਲ ਆਪਾਂ ਨੂੰ ਜਿਹੜਾ ਹੈਗਾ ਇੱਕ ਨਾਂ ਹੋਰ ਵੇਖਣ ਨੂੰ ਮਿਲ ਸਕਦਾ ਹੈ, ਤਾਂ ਉਹ ਕੀ ਹੈਗਾ? ਸਿਰਾਜ ਅਫੀਫ, ਮੁਹੰਮਦ ਸਿਰਾਜ ਅਫੀਫ। ਤਾਂ ਜੇ ਤਾਰੀਖ ਏ ਫਿਰੋਜ਼ਸ਼ਾਹੀ ਦੀ ਆਪਾਂ ਨੂੰ ਪੁੱਛੀ ਜਾਏ, ਜੇ ਬਰਨੀ ਆਪਸ਼ਨ ਦੇ ਵਿੱਚ ਹੈ ਤੇ ਸਿਰਾਜ ਅਫੀਫ ਆਪਸ਼ਨ ਦੇ ਵਿੱਚ ਹੈ, ਤਾਂ ਆਪਾਂ ਜਿਹੜਾ ਹੈਗਾ ਆਨਸਰ ਜਿਹੜਾ ਹੈਗਾ ਉਹ ਸੀ ਆਪਸ਼ਨ ਇਹਦਾ ਰਾਈਟ ਆਨਸਰ ਲਾਵਾਂਗੇ। ਸੀ ਆਪਸ਼ਨ ਮਤਲਬ ਬੋਥ, ਕਿਉਂਕਿ ਜਿਹੜੇ ਹੈਗੇ ਇਹ ਦੋਵਾਂ ਨੇ ਇਹਦੇ ਪਾਰਟਸ ਲਿਖੇ ਨੇ। ਇਹਨੇ ਫਸਟ ਪਾਰਟ ਲਿਖਿਆ ਤੇ ਇਹਨੇ ਇਹਨੂੰ ਜਿਹੜਾ ਹੈਗਾ ਪੂਰਾ ਕੀਤਾ, ਇਹਨੇ ਸੈਕਿੰਡ ਪਾਰਟ ਲਿਖਿਆ। ਠੀਕ ਹੈ ਜੀ। ਤੇ ਇੱਕ ਬੁੱਕ ਹੋਰ ਹੈਗੀ ਹੈ ਬਰਨੀ ਦੀ, ਉਹ ਕਿਹੜੀ ਹੈਗੀ ਹੈ? ਉਹ ਹੈਗੀ ਹੈ ਫਤੂਹਾਤ ਏ ਫਿਰੋਜ਼ ਸ਼ਾਹੀ। ਠੀਕ ਹੈ ਜੀ। ਫਤੂਹਾਤ ਏ ਫਿਰੋਜ਼ ਸ਼ਾਹੀ ਜਿਹੜੀ ਹੈਗੀ ਹੈ, ਇੱਕ ਬੁੱਕ ਬਰਨੀ ਦੀ ਜਿਹੜੀ ਹੈਗੀ ਹੈ ਉਹ ਹੋਰ ਹੈਗੀ ਹੈ। ਇਹ ਵੀ ਆਪਾਂ ਜਿਹੜਾ ਹੈਗਾ ਧਿਆਨ 'ਚ ਰੱਖਣਾ ਹੈ। ਹਾਂਜੀ, ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਨੈਕਸਟ ਕੁਐਸਚਨ ਆਪਣਾ ਜਿਹੜਾ ਹੈਗਾ, ਅਸ਼ੋਕ ਦੇ ਗੁਹਾ ਲੇਖ ਕਿਹੜੇ ਧਰਮ ਲਈ ਬਣਵਾਏ ਗਏ ਸਨ? ਆਪਾਂ ਪੜ੍ਹਿਆ ਸੀ ਵੀ ਜਿਹੜੇ ਅਸ਼ੋਕ ਦੇ ਅਭਿਲੇਖ ਨੇ, ਇਹਨਾਂ ਨੂੰ ਆਪਾਂ ਤਿੰਨ ਭਾਗਾਂ ਦੇ ਵਿੱਚ ਵੰਡਦੇ ਹਾਂ। ਉਹ ਤਿੰਨ ਭਾਗ ਆਪਾਂ ਵੇਖੇ ਸੀ। ਇੱਕ ਦੇ ਵਿੱਚ ਆਪਾਂ ਸ਼ਿਲਾਲੇਖ ਵੇਖੇ ਸੀ, ਇੱਕ ਦੇ ਵਿੱਚ ਆਪਾਂ ਸਤੰਭ ਲੇਖ ਵੇਖੇ ਸੀ ਤੇ ਇੱਕ ਵਿੱਚ ਆਪਾਂ ਵੇਖਿਆ ਸੀ ਗੁਹਾ ਲੇਖ। ਤਾਂ ਗੁਹਾ ਲੇਖ ਦੀ ਜੇ ਗੱਲ ਕਰੀਏ, ਗੁਹਾ ਲੇਖ ਦੀ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਟੋਟਲ ਆਪਾਂ ਨੂੰ 7 ਗੁਫਾਵਾਂ ਨਜ਼ਰ ਆਉਂਦੀਆਂ ਨੇ, ਜਿਹੜੀਆਂ ਕਿ ਤਿੰਨ ਗੁਫਾਵਾਂ ਜਿਹੜੀ ਉਹ ਅਸ਼ੋਕ ਨੇ ਬਣਵਾਈਆਂ ਸੀਗੀਆਂ ਤੇ ਚਾਰ ਗੁਫਾਵਾਂ ਜਿਹੜੀਆਂ ਹੈਗੀਆਂ ਸੀ ਉਹ ਅਸ਼ੋਕ ਦਾ ਇੱਕ ਪੋਤਾ ਸੀਗਾ ਦਸ਼ਰਥ, ਇਹਨੇ ਬਣਵਾਈਆਂ ਸੀ। ਤੇ ਇਹਦੇ ਵਿੱਚ ਜੇ ਗੱਲ ਕਰੀਏ ਤਾਂ ਆਪਾਂ ਵੇਖਦੇ ਹਾਂ ਕਰਨ ਚੌਪਾਰ, ਕਰਨ ਚੌਪਾਰ, ਸੁਦਾਮਾ ਤੇ ਵਿਸ਼ਵ ਝੌਂਪੜੀ। ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੇ ਚਾਰ ਹੈਗੇ ਨੇ ਉਹ ਕਿਹੜੇ ਨੇ? ਉਹ ਹੈਗੇ ਨੇ ਲੋਮਸ ਰਿਸ਼ੀ, ਵਾਪੀ, ਗੋਪੀ ਤੇ ਚੌਥੀ ਹੈਗੀ ਹੈ ਪੈਤਨਿਕ। ਠੀਕ ਹੈ ਜੀ। ਇਹ ਜਿਹੜੀਆਂ ਹੈਗੀਆਂ ਸੱਤ ਗੁਫਾਵਾਂ ਆਪਾਂ ਨੂੰ ਵੇਖਣ ਨੂੰ ਮਿਲਦੀਆਂ ਨੇ। ਤੇ ਇਹ ਜਿਹੜੀਆਂ ਗੁਫਾਵਾਂ ਬਣਵਾਈਆਂ ਗਈਆਂ ਸੀਗੀਆਂ, ਇਹ ਜਿਹੜੀਆਂ ਗੁਫਾਵਾਂ ਬਣਵਾਈਆਂ ਗਈਆਂ ਸੀਗੀਆਂ, ਇਹ ਜਿਹੜੀਆਂ ਆਜੀਵਕ ਧਰਮ ਲਈ ਬਣਵਾਈਆਂ ਗਈਆਂ ਸੀਗੀਆਂ। ਤੇ ਆਜੀਵਕ ਧਰਮ ਦਾ ਆਪਾਂ ਅੱਜ ਫਾਊਂਡਰ ਵੇਖਿਆ, ਉਹ ਕੌਣ ਸੀਗਾ? ਮਖੱਲੀ ਗੋਸ਼ਾਲਾ। ਠੀਕ ਹੈ ਜੀ। ਤਾਂ ਆਪਾਂ ਨੂੰ ਜਿਹੜਾ ਹੈਗਾ ਗੁਹਾ ਲੇਖ ਕਿਹੜੇ ਧਰਮ ਲਈ ਬਣਵਾਈਆਂ ਗਈਆਂ ਸੀਗੀਆਂ? ਤਾਂ ਇਹ ਆਪਣਾ ਸੀ ਆਪਸ਼ਨ ਇਹਦਾ ਰਾਈਟ ਆਨਸਰ ਹੋ ਜਾਏਗਾ। ਹਾਂਜੀ, ਨੈਕਸਟ ਕੁਐਸਚਨ ਤੇ ਆਪਾਂ ਚੱਲਦੇ ਹਾਂ। ਨੈਕਸਟ ਕੁਐਸਚਨ ਆਪਣਾ ਹੈਗਾ, ਅਸ਼ੋਕ ਦੇ ਕਿਹੜੇ ਸ਼ਿਲਾਲੇਖ ਦੋ ਭਾਸ਼ਾਵਾਂ ਦੇ ਵਿੱਚ ਆਪਾਂ ਨੂੰ ਮਿਲਦੇ ਨੇ? ਆਪਾਂ ਵੇਖਿਆ ਸੀਗਾ ਜਿਹੜੇ ਸ਼ਿਲਾਲੇਖ ਨੇ ਇਹਨਾਂ ਦੀ ਗਿਣਤੀ ਕਿੰਨੀ ਹੈ? ਇਹਨਾਂ ਦੇ ਵਿੱਚ ਲਾਈਨਾਂ ਦੀ ਗਿਣਤੀ ਜਿਹੜੀ ਹੈਗੀ ਹੈ ਉਹ 14 ਨੇ। ਤੇ ਜਿਹੜੇ ਇਹਨਾਂ ਦੇ ਸਥਾਨ ਨੇ ਉਹ ਕਿੰਨੇ ਨੇ? ਉਹ 8 ਸਥਾਨ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਤੇ ਇਹਦੇ ਵਿੱਚ ਆਪਾਂ ਵੇਖਦੇ ਹਾਂ ਜਿਹੜੇ ਮਾਨਸੇਰਾ ਹੈ, ਇਹਨਾਂ ਦੀ ਜਿਹੜੀ ਖੋਜ ਹੈ, ਪਹਿਲਾਂ ਆਪਾਂ ਕੁਐਸਚਨ ਹੱਲ ਕਰ ਲੈਂਦੇ ਹਾਂ ਵੀ ਦੋ ਭਾਸ਼ਾਵਾਂ ਵਾਲਾ ਆਪਾਂ ਨੂੰ ਸ਼ਿਲਾਲੇਖ ਪੁੱਛਿਆ, ਤਾਂ ਦੋ ਭਾਸ਼ਾਵਾਂ ਵਾਲਾ ਆਪਣਾ ਜਿਹੜਾ ਹੈਗਾ ਆਪਸ਼ਨ ਨੰਬਰ ਡੀ ਐਰੀਗੁਡੀ ਆਪਣਾ ਜਿਹੜਾ ਹੈਗਾ ਇਹਦਾ ਸਹੀ ਆਨਸਰ ਹੋ ਜਾਏਗਾ। ਤੇ ਐਰੀਗੁਡੀ ਦੀ ਜਿਹੜੀ ਖੋਜ ਹੈਗੀ ਹੈ, ਐਰੀਗੁਡੀ ਦੀ ਜਿਹੜੀ ਖੋਜ ਹੈਗੀ ਹੈ ਉਹ ਕਿਹਨੇ ਕੀਤੀ ਹੈ? ਉਹ ਕੀਤੀ ਹੈ ਅਨੂ ਘੋਸ਼ ਨੇ, ਅਨੂ ਘੋਸ਼ ਨੇ। ਤੇ ਇਹਦੇ ਵਿੱਚ ਦੋ ਭਾਸ਼ਾਵਾਂ ਆਪਾਂ ਨੂੰ ਵੇਖਣ ਨੂੰ ਮਿਲਦੀਆਂ ਨੇ, ਤਾਂ ਉਹ ਜਿਹੜੀ ਭਾਸ਼ਾਵਾਂ ਹੈਗੀਆਂ ਕਿਹੜੀਆਂ ਨੇ? ਤਾਂ ਇੱਕ ਤਾਂ ਹੈਗੀ ਹੈ ਬ੍ਰਹਮੀ ਤੇ ਇੱਕ ਆਪਣੀ ਹੈਗੀ ਹੈ ਖਰੋਸ਼ਟੀ। ਠੀਕ ਹੈ ਜੀ। ਤੇ ਇਹਦੇ ਵਿੱਚ ਗਿਰਨਾਰ ਅਭਿਲੇਖ ਦੀ ਜੇ ਗੱਲ ਕੀਤੀ ਜਾਏ ਤਾਂ ਇਹਦੀ ਜਿਹੜੀ ਖੋਜ ਕੀਤੀ ਸੀ ਉਹ ਜੇਮਸ ਟੋਡ ਨੇ ਕੀਤੀ ਸੀ ਵੀ। ਤੇ ਜਿਹੜਾ ਮਾਨਸੇਰਾ ਹੈਗਾ, ਇਹਦੀ ਖੋਜ ਕਿਹਨੇ ਕੀਤੀ ਸੀ? ਅਲੈਗਜ਼ੈਂਡਰ ਕਨਿੰਘਮ ਨੇ ਜਿਹੜੀ ਇਹਦੀ ਖੋਜ ਕੀਤੀ ਸੀਗੀ। ਤੇ ਇਸ ਤੋਂ ਇਲਾਵਾ ਸ਼ਾਹਬਾਜ਼ਗੜ੍ਹੀ ਦੀ ਜੇ ਗੱਲ ਕੀਤੀ ਜਾਏ ਤਾਂ ਇਹਦੀ ਜਿਹੜੀ ਖੋਜ ਕੀਤੀ ਸੀ ਉਹ ਕੀਤੀ ਸੀ ਜਨਰਲ ਕੋਟ। ਠੀਕ ਹੈ ਜੀ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਇਹਦਾ ਆਪਣਾ ਜਿਹੜਾ ਹੈਗਾ ਡੀ ਆਪਸ਼ਨ ਇਹਦਾ ਰਾਈਟ ਆਨਸਰ ਹੋ ਜਾਏਗਾ। ਚਲੋ ਜੀ, ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਗਿਰਨਾਰ ਸ਼ਿਲਾਲੇਖ ਜਿਹੜਾ ਹੈਗਾ ਆਪਾਂ ਗੱਲ ਕੀਤੀ ਸੀ, ਇਹਨਾਂ ਦੇ 8 ਸਥਾਨਾਂ ਤੋਂ ਜਿਹੜੇ ਹੈਗੇ ਸ਼ਿਲਾਲੇਖਾਂ ਦੀ ਜਾਣਕਾਰੀ ਆਪਾਂ ਨੂੰ ਮਿਲਦੀ ਹੈ। ਤਾਂ ਇੱਕ ਹੈਗਾ ਗਿਰਨਾਰ, ਤਾਂ ਉਹਦਾ ਜਿਹੜੀ ਖੋਜ ਆਪਾਂ ਨੂੰ ਪੁੱਛੀ ਹੈ ਤਾਂ ਉਹਦੀ ਆਪਣੀ ਹੋ ਜਾਏਗੀ ਜੇਮਸ ਟੋਡ। ਭਗਵਾਨ ਲਾਲ ਨੇ ਜਿਹੜੀ ਖੋਜ ਕੀਤੀ ਸੀ ਉਹ ਕੀਤੀ ਸੀ ਜਿਹੜੀ ਹੈਗੀ ਹੈ ਸੁਪਾਰਾ ਦੀ। ਅਨੂ ਘੋਸ਼ ਦੀ ਆਪਾਂ ਗੱਲ ਕਰ ਚੁੱਕੇ ਹਾਂ, ਇਹਨੇ ਜਿਹੜੀ ਕੀਤੀ ਸੀ ਉਹ ਕੀਤੀ ਸੀ ਐਰੀਗੁਡੀ ਦੀ। ਠੀਕ ਹੈ। ਤੇ ਜਿਹੜਾ ਆਪਾਂ ਕੱਲ ਪੜਿਆ ਸੀ ਇੱਕ ਧੋਲੀ ਤੇ ਇੱਕ ਜੋਗੜ, ਇੱਕ ਧੋਲੀ ਪੜਿਆ ਸੀ ਤੇ ਇੱਕ ਜੋਗੜ ਪੜਿਆ ਸੀ। ਧੋਲੀ ਦੀ ਜੇ ਗੱਲ ਕੀਤੀ ਜਾਏ ਤਾਂ ਇਹਦੀ ਕਿੱਟੋ ਨੇ ਤੇ ਜੇ ਜੋਗੜ ਦੀ ਗੱਲ ਕੀਤੀ ਜਾਏ ਤਾਂ ਇਹ ਹੈਗੀ ਹੈ ਇਲੀਅਟ। ਠੀਕ ਹੈ ਜੀ, ਇਹ ਇਹਨਾਂ ਦੇ ਜਿਹੜੇ ਹੈਗੇ ਖੋਜਕਰਤਾ ਹੈਗੇ ਨੇ ਜੋਗੜ ਦੇ ਇਲੀਅਟ, ਧੋਲੀ ਦੇ ਕੀਟੋ, ਅਨੁਕੋਸ਼ ਐਰੀਗੁਡੀ ਅਭਿਲੇਖ ਦੇ ਤੇ ਸੁਪਾਰਾ ਦੇ ਭਗਵਾਨ ਲਾਲ ਤੇ ਗਿਰਨਾਰ ਦੇ ਜਿਹੜੇ ਹੈਗੇ ਨੇ ਉਹ ਜੇਮਸ ਟੋਡ। ਹਾਂਜੀ, ਨੈਕਸਟ ਕੁਐਸਚਨ ਤੇ ਆਪਾਂ ਚੱਲਦੇ ਹਾਂ। ਨੈਕਸਟ ਕੁਐਸਚਨ ਆਪਣਾ ਜਿਹੜਾ ਹੈਗਾ, ਸਭ ਤੋਂ ਛੋਟਾ ਸ਼ਿਲਾਲੇਖ ਆਪਾਂ ਨੂੰ ਪੁੱਛਿਆ ਹੈਗਾ। ਆਪਾਂ ਪਹਿਲੇ ਕੁਐਸਚਨ ਦੇ ਵਿੱਚ ਵੀ ਇਹ ਗੱਲ ਡਿਸਕਸ ਕਰ ਚੁੱਕੇ ਹਾਂ, ਜਿਹੜਾ ਰੁਮਨਦੇਈ ਆਪਣਾ ਅਭਿਲੇਖ ਹੈਗਾ, ਇਹ ਸਭ ਤੋਂ ਛੋਟਾ ਅਭਿਲੇਖ ਹੈਗਾ। ਰੁਮਨਦੇਈ ਜਿਹੜਾ ਹੈਗਾ, ਇਹ ਸਭ ਤੋਂ ਛੋਟਾ ਅਭਿਲੇਖ ਹੈਗਾ। ਤੇ ਇਸ ਤੋਂ ਇਲਾਵਾ ਭਾਬਰੂ ਦੀ ਜੇ ਗੱਲ ਕੀਤੀ ਜਾਏ ਤਾਂ ਇਹ ਸਭ ਤੋਂ ਲੰਬਾ ਜਿਹੜਾ ਹੈਗਾ ਉਹ ਸ਼ਿਲਾਲੇਖ ਹੈਗਾ। ਸਭ ਤੋਂ ਲੰਬਾ ਸ਼ਿਲਾਲੇਖ ਕਿਹੜਾ ਹੈਗਾ? ਭਾਬਰੂ ਸ਼ਿਲਾਲੇਖ। ਜੇ ਗਿਰਨਾਰ ਦੀ ਗੱਲ ਕੀਤੀ ਜਾਏ, ਗਿਰਨਾਰ ਆਪਾਂ ਨੂੰ ਜੇ ਪੁੱਛਿਆ ਜਾਏ ਤਾਂ ਇਹਦਾ ਆਪਾਂ ਆਨਸਰ ਲਾਵਾਂਗੇ, ਇਹ ਜਿਹੜਾ ਸਭ ਤੋਂ ਸੁਰੱਖਿਅਤ ਜਿਹੜਾ ਹੈਗਾ, ਸਭ ਤੋਂ ਸੁਰੱਖਿਅਤ ਜਿਹੜਾ ਇਹ ਸ਼ਿਲਾਲੇਖ ਹੈਗਾ। ਤੇ ਸਨਾਤੀ ਜਿਹੜਾ ਹੈਗਾ, ਇਹ ਸਭ ਤੋਂ ਨਵਾਂ ਜਿਹੜਾ ਹੈਗਾ ਉਹ ਆਪਾਂ ਇਹਦੇ ਵਿੱਚ ਗਿਣਦੇ ਹਾਂ। ਹਾਂਜੀ, ਨੈਕਸਟ ਕੁਐਸਚਨ ਤੇ ਆਪਾਂ ਚੱਲਦੇ ਹਾਂ। ਨੈਕਸਟ ਕੁਐਸਚਨ ਆਪਣਾ ਜਿਹੜਾ ਹੈਗਾ, ਅਸ਼ੋਕ ਦੇ ਅਭਿਲੇਖਾਂ ਦੀ ਭਾਸ਼ਾ ਆਪਾਂ ਨੂੰ ਪੁੱਛੀ ਹੈ। ਦੋ ਕੁਐਸਚਨ ਇੱਥੋਂ ਬਣਦੇ ਨੇ, ਇੱਕ ਤਾਂ ਆਪਾਂ ਨੂੰ ਪੁੱਛਿਆ ਜਾਂਦਾ ਹੈ ਭਾਸ਼ਾ ਤੇ ਇੱਕ ਆਪਾਂ ਨੂੰ ਪੁੱਛਿਆ ਜਾਂਦਾ ਹੈ ਇੱਥੇ ਲਿਪੀ। ਠੀਕ ਹੈ ਜੀ, ਇੱਕ ਆਪਾਂ ਨੂੰ ਪੁੱਛਿਆ ਜਾਊਗਾ ਭਾਸ਼ਾ ਤੇ ਇੱਕ ਆਪਾਂ ਨੂੰ ਪੁੱਛਿਆ ਜਾਊਗਾ ਲਿਪੀ। ਜੇ ਭਾਸ਼ਾ ਆਪਾਂ ਨੂੰ ਜੇ ਪੁੱਛੀ ਜਾਏ ਤਾਂ ਇਹਦੀ ਆਪਾਂ ਆਨਸਰ ਲਾਵਾਂਗੇ ਪ੍ਰਾਕ੍ਰਿਤਿਕ। ਠੀਕ ਹੈ, ਤੇ ਆਪਾਂ ਨੂੰ ਜੇ ਲਿਪੀ ਪੁੱਛੀ ਜਾਏ ਤਾਂ ਆਪਾਂ ਇਹਦਾ ਆਨਸਰ ਲਾਵਾਂਗੇ ਬ੍ਰਹਮੀ। ਠੀਕ ਹੈ ਜੀ, ਤਾਂ ਆਪਾਂ ਨੂੰ ਹੁਣ ਜਿਹੜਾ ਹੈਗਾ ਭਾਸ਼ਾ ਪੁੱਛਿਆ ਤਾਂ ਇਹਦਾ ਆਪਸ਼ਨ ਜਿਹੜਾ ਨੰਬਰ A ਇਹਦਾ ਰਾਈਟ ਆਨਸਰ ਹੋ ਜਾਏਗਾ। ਚਲੋ ਜੀ, ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਅਸ਼ੋਕ ਨੇ ਆਪਣੇ ਕਿਹੜੇ ਪੁੱਤਰ ਤੇ ਪੁੱਤਰੀ ਨੂੰ ਬੁੱਧ ਧਰਮ ਦੇ ਪ੍ਰਚਾਰ ਲਈ ਭੇਜਿਆ ਸੀ? ਅਸ਼ੋਕ ਨੇ ਜਿਹੜਾ ਹੈਗਾ ਬੁੱਧ ਧਰਮ ਅਪਣਾਇਆ ਸੀਗਾ। ਬੁੱਧ ਧਰਮ ਅਪਣਾਉਣ ਤੋਂ ਬਾਅਦ ਇਹਨੇ ਆਪਣੇ ਦੋ ਪੁੱਤਰ, ਇੱਕ ਪੁੱਤਰ ਤੇ ਇੱਕ ਪੁੱਤਰੀ ਨੂੰ ਜਿਹੜਾ ਹੈਗਾ, ਇੱਕ ਪੁੱਤਰੀ ਨੂੰ ਜਿਹੜਾ ਹੈਗਾ ਉਹ ਸ਼੍ਰੀਲੰਕਾ ਦੇ ਵਿੱਚ, ਕਿੱਥੇ? ਸ਼੍ਰੀਲੰਕਾ ਦੇ ਵਿੱਚ ਬੁੱਧ ਧਰਮ ਦੇ ਪ੍ਰਚਾਰ ਲਈ ਭੇਜਿਆ ਸੀਗਾ ਵੀ, ਪ੍ਰਚਾਰ ਲਈ ਭੇਜਿਆ ਸੀਗਾ। ਤੇ ਉਹ ਆਪਾਂ ਨੂੰ ਪੁੱਛਿਆ ਗਿਆ ਕਿਹਨੂੰ ਕਿਹਨੂੰ ਭੇਜਿਆ ਸੀਗਾ, ਤਾਂ ਉਹ ਆਪਾਂ ਵੇਖਦੇ ਹਾਂ, ਇੱਕ ਤਾਂ ਮਹਿੰਦਰ ਨੂੰ ਭੇਜਿਆ ਸੀਗਾ ਤੇ ਇੱਕ ਭੇਜਿਆ ਸੀਗਾ ਸੰਗਮਿੱਤਰਾ। ਤਾਂ 2 ਤੇ 3 ਜਿਹੜਾ ਇਹਦਾ ਜਿਹੜਾ ਰਾਈਟ ਆਨਸਰ ਹੋ ਜਾਏਗਾ, 2 ਤੇ 3, ਆਪਸ਼ਨ ਨੰਬਰ B ਇਹਦਾ ਰਾਈਟ ਆਨਸਰ ਹੋ ਜਾਏਗਾ। ਇਹ ਜਿਹੜੇ ਕੁਐਸਚਨ ਨੇ ਅੱਜ ਦੇ ਬੜੇ ਵਧੀਆ ਕੁਐਸਚਨ ਨੇ, ਤਾਂ ਅੱਜ ਦੀ ਕਲਾਸ ਜਿਹੜੀ ਹੈਗੀ ਕਿਵੇਂ ਲੱਗੀ ਤੁਹਾਨੂੰ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ, ਤੇ ਕਲਾਸ ਨੂੰ ਜਿਹੜਾ ਹੈਗਾ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਤੇ ਜਿਹੜਾ ਬੈਲ ਆਈਕਨ ਦਾ ਬਟਨ ਹੈਗਾ ਉਹਨੂੰ ਪ੍ਰੈਸ ਕਰੋ, ਤਾਂ ਜੋ ਅਗਲੀ ਕਲਾਸ ਬਾਰੇ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਉਸ ਬਾਰੇ ਆਪਾਂ ਨੂੰ ਜਿਹੜੇ ਹੈਗੇ ਆ ਟਾਈਮ ਟੂ ਟਾਈਮ ਜਾਣਕਾਰੀ ਮਿਲਦੀ ਰਹੇ। ਅੱਛਾ ਜੀ, ਚੱਲਦੇ ਹਾਂ, ਮਿਲਦੇ ਹਾਂ ਅਗਲੀ ਕਲਾਸ 'ਚ। ਓਕੇ, ਧੰਨਵਾਦ, thank you, take care.